ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਗਉੜੀ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਬੈਰਾਗ ਭਇਆ ਜੀਉ, ਕਿਉ ਦੇਖਾ ਪ੍ਰਭ ਦਾਤੇ। ਮੇਰੇ ਮੀਤ ਸਖਾ ਹਰ ਜੀਉ, ਗੁਰਪੁਰਖ ਵਿਧਾਤੇ। ਪੁਰਖੋ ਵਿਧਾਤਾ ਏਕ ਸ੍ਰੀ ਧਰ, ਕਿਉ ਮਿਲਹਿ ਤੁਝੈ ਉੜੀਆਂ। ਇਹ ਠਮਕ ਧਿਆਨ ਨਾਲ ਲਾਉਣੀ ਆ। ਪੁਰਖੋ ਵਿਧਾਤਾ ਏਕ ਸ੍ਰੀ ਧਰ, ਇੱਥੇ ਵਿਸਰਾਮ, ਸ੍ਰੀ ਧਰ ਨਹੀਂ ਬੋਲਣਾ, ਹੇਠਾਂ ਰਾਰਾ ਹੈ, ਸ੍ਰੀ ਧਰ, ਇਸ ਤਰ੍ਹਾਂ ਉਚਾਰਨ ਕਰਨਾ। ਕਿਉ ਮਿਲਹਿ ਤੁਝੈ, ਇੱਥੇ ਠਮਕ ਲਾ ਦੇਣੀ ਹੈ। ਕਿਉ ਮਿਲਹਿ ਤੁਝੈ ਉਡੀਣੀਆਂ। ਕਰ ਕਰ ਹੈ ਸੇਵਾ ਸੀਸ ਚਰਣੀ, ਮਨ ਆਸ ਦਰਸ ਨਿਮਾਣੀਆ। ਸਾਸ ਸਾਸ ਨ ਘੜੀ ਵਿਸਰੈ, ਪਲ ਮੂਰਤ ਦਿਨ ਰਾਤੇ। ਨਾਨਕ ਸਾਰਿੰਗ ਜਿਉ ਪਿਆਸੇ, ਕਿਉ ਮਿਲਿਐ ਪ੍ਰਭ ਦਾਤੇ। ਇਕ ਬਿਨਉ ਕਰਉ ਜੀਉ, ਸੁਣ ਕੰਤ ਪਿਆਰੇ। ਮੇਰਾ ਮਨ ਤਨ ਮੋਹਿ ਲੀਆ ਜੀਉ, ਦੇਖ ਚਲਤ ਤੁਮਾਰੇ। ਚਲਤਾ ਤੁਮਾਰੇ ਦੇਖ ਮੋਹੀ, ਉਦਾਸ ਧਨ ਕਿਉ ਧੀਰਏ। ਗੁਣਵੰਤ ਨਾਹ ਦਇਆਲ ਬਾਲਾ, ਸਰਬ ਗੁਣ ਭਰਪੂਰਏ। ਇਹ ਪਾਠ ਇਕੱਠਾ ਹੀ ਬੋਲਣਾ, ਭਰਪੂਰੇ ਨਹੀਂ ਬੋਲਣਾ, ਭੱਬਾ ਨਹੀਂ ਲਾਉਣਾ। ਸਰਬ ਗੁਣ ਭਰਪੂਰਏ। ਫਿਰ ਦੋਸ ਨਾਹੀ ਸੁਖ ਹੈ ਦਾਤੇ, ਹਉ ਵਿਛੁੜੀ ਬੁਰਿਆਰੇ। ਬਿਨਵੰਤ ਨਾਨਕ ਦਇਆ ਧਾਰਹੁ, ਘਰ ਆਵਹੁ ਨਾਹ ਪਿਆਰੇ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸਦੇਸਾ। ਦੇ ਸਦੇਸਾ ਕਸ ਕੇ ਉਚਾਰਨ ਕਰਨਾ। ਅਰਪਿਆ ਤਾ ਸੀਸ ਸੁਥਾਨ ਗੁਰ ਪਹਿ, ਇਹ ਵੀ ਠਮਕ ਧਿਆਨ ਨਾਲ ਲਾਉਣੀ ਹੈ। ਅਰਪਿਆ ਤਾ ਸੀਸ, ਇੱਥੇ ਠਮਕ ਹੈ, ਸੁਥਾਨ ਪਾਠ ਇਕੱਠਾ ਹੀ ਹੈ, ਸੁਥਾਨ ਗੁਰ ਪਹਿ। ਸੰਗ ਪ੍ਰਭੂ ਦਿਖਾਇਆ, ਖੇਨ ਮਾਹਿ ਸਗਲਾ ਦੂਖ ਮਿਟਿਆ। ਮਨਹੁ ਚਿੰਦਿਆ ਪਾਇਆ।
ਦਿਨ ਰੈਣ ਰਲੀਆ ਕਰੈ ਕਾਮਣ, ਦਿਨ ਰੈਣ ਰਲੀਆ ਕਰੈ ਕਾਮਣ, ਮਿਟੇ ਸਗਲ ਅੰਦੇਸਾ। ਬਿਨਵੰਤ ਨਾਨਕ ਕੰਤ ਮਿਲਿਆ, ਲੋੜ ਤੇ ਹਮ ਜੈਸਾ। ਮੇਰੇ ਮਨ ਅਨੰਦ ਭਇਆ ਜੀਉ, ਵੱਜੀ ਵਾਧਾਈ। ਘਰ ਲਾਲ ਆਇਆ ਪਿਆਰਾ, ਸਭ ਤਿਖਾ ਬੁਝਾਈ। ਮਿਲਿਆ ਤਾ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਅਨਹਦ ਵਾਜੇ ਵਜਹਿ ਘਰ ਮਹਿ।
ਅਨਹਦ।
ਅਨਹਤ, ਅਨਹਤ ਪਾਠ। ਅਨਹਤ ਵਾਜੇ ਵੱਜਹਿ ਘਰ ਮਹਿ, ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੈ, ਹਰ ਮਿਲਿਆ ਕੰਤ ਸੁਖਦਾਈ।
ਵਾਹਿਗੁਰੂ ਜੀ ਕਾ ਖਾਲਸਾ, WaheGuru Ji ਕੀ ਫਤਿਹ।